Sarpanch ਸਾਹਿਬ, ਜਿਹੜੀ ਅੱਜ ਬੋੜਾਵਾਲੇ ਵਿੱਚ ਤੁਹਾਡੀ ਗੱਡੀ ਦੀ ਭੰਨ ਤੋੜ ਕੀਤੀ ਗਈ ਹੈ, ਉਹਦਾ ਕੀ ਕਾਰਨ, ਕਿਉਂ ਹੋਇਆ ਕੰਮ ਜੀ?
ਦੇਖੋ ਜੀ, ਮੈਂ ਬੂਥ ਦੇ ਵਿੱਚੋਂ Vote ਪਾ ਕੇ ਨਿਕਲਿਆ, ਮੈਨੂੰ ਉੱਥੇ ਪਤਾ ਲੱਗਾ ਬੂਥ ਦੇ ਵਿੱਚ ਵੀ ਜਗਜੀਤ ਸਿੰਘ ਦੇ ਘਰੇ ਬੰਦੇ ਇਕੱਠੇ ਹੋ ਗਏ ਆ ਵੀ ਤੇਰੇ ਤੇਰਾ ਨੁਕਸਾਨ ਕਰਨਗੇ। ਮੈਂ ਉਹ ਤੋਂ Vote ਪਾ ਕੇ ਦਵਾ ਦਵ ਨਿਕਲਿਆ ਤੇ ਉਹ ਬੰਦੇ ਨੇ ਆ ਕੇ ਦੋ ਗੱਡੀਆਂ ਮੇਰੇ ਅੱਗੋਂ ਦੀ ਆ ਗਈਆਂ, ਦੋ ਗੱਡੀਆਂ ਪਿੱਛੋਂ ਦੀ ਆ ਗਈਆਂ, ਨਾਲ ਮੋਟਰਸਾਈਕਲ ਅੱਠ ਸੱਤ। ਤੇ ਉਹ ਜਗਜੀਤ ਸਿੰਘ ਨੇ ਕਰਾ ਕੇ ਆਪਦੇ ਘਰੋਂ ਤੋਰ ਤੇ ਬੰਦੇ, ਸ਼ਾਇਦ ਵਿੱਚ ਹੈਗਾ ਕਿ ਨਹੀਂ ਹੈਗਾ ਨਾਲ, ਵੀ ਘਰੋਂ ਨਾਲ ਆਇਆ, ਉਹਦੇ ਘਰੇ ਇਕੱਠੇ ਹੋਏ ਆ। ਉਹ ਬੰਦਾ ਮੈਨੂੰ ਜਾਨ ਤੋਂ ਮਰਾਉਣਾ ਚਾਹੁੰਦਾ। ਬੜੇ ਚਿਰ ਪਹਿਲਾਂ ਵੀ Facebook ਤੇ ਲਾਈਵ ਹੋ ਕੇ ਬੋਲਿਆ ਵੀ ਮੈਂ ਇਹਨੂੰ ਛੱਡਣਾ ਨਹੀਂਗਾ, ਮੈਂ ਇਹਨੂੰ ਮਾਰਨਾ।
ਕੋਈ ਪੁਰਾਣੀ ਰੰਜਿਸ਼ ਸੀ, ਕੀ ਕਾਰਨ ਸੀ ਕਿ ਵੋਟਾਂ ਨੂੰ ਲੈ ਕੇ ਅੱਜ ਜਿਹੜੀ ਲੜਾਈ ਹੋਈ?
ਇਹਨੇ ਫਰਾਡ ਕੀਤਾ ਜੀ ਚਾਰ ਸੌ ਵੀਹ ਦਾ, ਕਿਸੇ ਨਾਲ ਠੱਗੀ ਮਾਰੀ ਗਈ, ਜ਼ਮੀਨ ਵੇਚੀ, ਉਹ ਤੇ ਲੋਨ ਸੀਗਾ, ਇਹ ਤੇ ਪਰਚਾ ਹੋਇਆ, ਇਹਦਾ ਹੀ ਪਰਚਾ ਇਹਨਾਂ ਨੇ ਕਰਾਇਆ।
ਠੀਕ ਆ।
ਉਹ ਰੱਖਦਾ ਇਹਦਾ ਹੈਗਾ। ਜਿਹੜੇ ਮੰਨ ਲਓ ਵੀ ਗਲਤ ਕਿਸਮ ਦੇ ਬੰਦੇ ਆ, ਇਹ ਆਪ ਹੀ ਜਿਹੜਾ ਜ- ਅਹ ਜਿਹੜਾ ਬੰਦਾ ਗਲਤ ਕਿਸਮ ਦਾ, ਇਹਦੇ ਸ਼ਰਾਬ ਦੇ ਪੰਜ ਚਾਰ ਪਰਚੇ ਹੋਏ ਆ। ਇਹ ਬ- ਇਹ ਦੂਜਾ ਦੂਜਾ ਗਲਤ ਬੰਦਾ ਜੀ ਆਪ ਇਹ, ਉਹੋ ਜਿਹੇ ਬੰਦਿਆਂ ਨਾਲ ਲਿੰਕ ਆ। ਅਸੀਂ ਆਪਦੇ ਹੈਗੇ ਕਮਾਈ ਕਰਨ ਵਾਲੇ ਬੰਦੇ ਜੀ, ਘਰੇ ਕੰਮ ਕਰਨ ਵਾਲੇ ਮਿਹਨਤੀ ਆ।
ਨਹੀਂ
ਸਾਨੂੰ ਪਹਿਲਾਂ ਵੀ ਦਾਬੇ ਮਾਰਦੇ ਰਹੇ ਆ, ਮੇਰੀ ਇਹ ਇੱਥੋਂ ਆਉਂਦੇ ਆਉਂਦੇ ਰਹੇ, ਗਲੀ 'ਚ ਵੀ ਗੇੜੇ ਮਾਰਦੇ ਰਹੇ ਆ। ਮੈਨੂੰ ਇਹਨਾਂ ਨੇ ਅੱਗੇ ਵੀ ਇੱਕ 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 ਦੋ ਟਾਰਚਰ ਕੀਤਾ ਤੇ ਇਹਨੇ ਮੁੜ ਕੇ ਲਾਈਵ ਹੋ ਕੇ ਵੀ ਕਿਹਾ ਨਹਿਰ ਤੇ। ਮੇਰੇ ਕੋਲ ਉਹਦੀ ਦੀਆਂ Facebook ਦੀਆਂ ਉਹ ਹੈਗੀਆਂ, ਜਿੱਥੇ ਇਹ ਆਪਦੀ Facebook ਤੇ ਆਈਡੀ ਦੇ ਇਹਨੇ ਬੋਲਿਆ ਵੀ ਮੈਂ ਇਹਨੂੰ ਛੱਡਣਾ ਨਹੀਂ, ਮਾਰ ਦੇਣਾ।
ਨਹੀਂ, ਅੱਜ ਜਿਹੜੀ ਇਹ ਜਿਹੜੀ ਘਟਨਾ ਹੋਈ ਆ, ਅੱਜ ਤੁਸੀਂ Vote ਪਾ ਕੇ ਨਿਕਲੇ ਸੀਗੇ, Vote ਪਾਉਣ ਤੋਂ ਬਾਅਦ ਜਿਹੜੀ ਤੁਹਾਡੇ ਤੇ ਹਮਲਾ ਹੋ ਗਿਆ ਹੈਗਾ, ਤੇ ਉਹਦੇ ਵਿੱਚ ਕਿੰਨਾ ਕੁ ਗੱਡੀ ਦਾ ਨੁਕਸਾਨ ਹੋਇਆ? ਉਹ ਵੋਟਾਂ ਨੂੰ ਲੈ ਕੇ ਹੋਇਆ ਵਾ ਕਿ ਕੀ ਹੈ ਜੀ?
ਉਹ ਮੈਨੂੰ ਮਾਰਨਾ ਚਾਹੁੰਦਾ ਜੀ, ਇਹ ਜਗਜੀਤ ਸਿੰਘ ਮਰਾਉਣਾ ਚਾਹੁੰਦਾ ਮੈਨੂੰ, ਅਸਲੀ ਕਾਰਨ ਆ ਜਿਹੜਾ। ਇਹ ਅੱਗੇ ਵੀ ਹਮਲੇ ਕਰਾ ਰਿਹਾ। ਇਹਦੇ ਘਰੇ ਇਕੱਠੇ ਹੋਏ ਆ। ਇਹਨਾਂ ਨੇ ਉੱਥੋਂ ਵੇਖਿਆ ਵੀ ਜਦੋਂ ਪੋਲਿੰਗ ਬੂਥ ਦੇ ਵਿੱਚੋਂ ਨਿਕਲਣ ਲੱਗਾ, ਸਾਹਮਣੇ ਸਾਈਡ ਤੇ ਘਰ ਸੀ, ਉੱਥੇ ਬੈਠੇ ਜਾਂਦੇ, ਵੇਖਿਆ ਵੀ ਹੁਣ ਇਹ ਅੰਦਰੋਂ ਨਿਕਲ ਰਿਹਾ, ਗੱਡੀ 'ਚ ਬਹਿਣ ਲੱਗਾ। ਇਹਨਾਂ ਨੇ ਦੋ ਗੱਡੀਆਂ ਫਿਰਨ ਦੀ ਇੱਧਰ ਦੀ ਤੇ ਦੋ ਗੱਡੀਆਂ ਪਿੱਛੋਂ ਦੀ, ਸੱਤ ਅੱਠ ਮੋਟਰਸਾਈਕਲ ਇਹਨਾਂ ਨੇ। ਮੈਂ ਜਦੋਂ ਮੈਂ ਦਮਿੰਦਰ ਸਿੰਘ ਸਨ of Arjan Singh ਦੇ ਘਰ ਦੇ ਕੋਲ ਆਇਆ, ਉਹ ਕ੍ਰਾਸ ਕੀਤਾ ਮੈਂ ਘਰ ਸੱਤ ਅੱਠ ਕਦਮ ਅੱਗੇ, ਇਹਨਾਂ ਨੇ ਦੋ ਗੱਡੀਆਂ ਮੇਰੇ ਅੱਗੇ ਲਾਤੀਆਂ ਪਿੱਛੋਂ। ਜਦੋਂ ਮੈਂ ਵੇਖਿਆ ਤੇ ਇੰਦਰਜੀਤ ਨੇ ਆਖਿਆ ਵੀ ਛੱਡਣਾ ਨਹੀਂ ਇਹਨੂੰ, ਫੜ ਲਓ, ਮਾਰ ਦੇਣਾ ਇਹਨੂੰ। ਤੇ ਮੈਂ ਉੱਥੋਂ ਭੱਜ ਕੇ ਗੱਡੀ ਸਟਾਰਟ ਡੱਕ ਕੇ ਮੈਂ ਭੱਜ ਕੇ ਮਹਿੰਦਰ ਸਿੰਘ ਦੇ ਘਰੇ ਵੜ ਗਿਆ। ਜਦੋਂ ਮੈਂ ਪਿੱਛੋਂ ਵੇਖਿਆ ਤੇ ਪਿੱਛੋਂ ਵੀ ਇੱਕ ਗੱਡੀ ਦੇ ਛੇ ਸੱਤ ਮੋਟਰਸਾਈਕਲ ਉੱਤਰ ਕੇ ਮੇਰੇ ਦੁਆਲੇ ਹੋ ਗਏ ਆ। ਆਹ ਮੇਰੇ ਇੱਕ ਉਹਨਾਂ ਨੇ ਮਾਰਿਆ ਬੇਸਬਾਲ ਜੀ।
ਹੂੰ।
ਤੇ ਮੈਂ ਭੱਜ ਕੇ ਅੰਦਰ ਵੜ ਗਿਆ। ਉੱਥੇ ਕੁਛ ਜ- ਅਹ, ਅਹ, ਜਿਹੜੇ ਉਹ ਘਰ ਵਾਲੇ ਪਰਿਵਾਰ ਸੀ ਬੈਠੇ ਸੀ, ਕੋਈ ਦੋ ਤਿੰਨ ਬੰਦੇ ਹੋਰ ਬੈਠੇ ਸੀ ਉਹਨੇ ਘਰ ਕੋਲੇ, ਉਹ ਅੱਗੋਂ ਹੋ ਕੇ ਤੇ ਮੈਂ ਭੱਜ ਕੇ ਅੰਦਰ ਵੜ ਗਿਆ ਜੀ। ਮੁੜ ਕੇ ਇਹਨਾਂ ਨੇ ਦੋ ਰਿਵਾਲਵਰ ਕੱਢੇ ਉੱਥੇ, ਫਾਇਰ ਨਹੀਂ ਕੀਤੇ, ਰਿਵਾਲਵਰ ਵਿਖਾਏ ਸਾਹਮਣੇ ਉੱਥੇ। ਇਹ ਮੁੜ ਕੇ ਇਹਨਾਂ ਨੇ ਕੀ ਕੀਤਾ ਵੀ ਅੰਦਰ ਵੜ ਕੇ ਜਦੋਂ ਵੇਖਿਆ ਤਾਂ ਉਹ ਉੱਥੇ ਉੱਥੇ ਬੋਲਦੇ ਰਹੇ। ਫਿਰ ਆ ਕੇ ਮ- ਮੇਰੀ ਗੱਡੀ ਭੰਨਤੀ ਇਹਨਾਂ ਨੇ।
ਕਿੰਨਾ ਕੁ ਨੁਕਸਾਨ ਗੱਡੀ ਦਾ ਹੋਇਆ ਜੀ?
ਗੱਡੀ ਸਾਰੀ ਤੋੜਤੀ ਹੈ, ਤੁਸੀਂ ਵੇਖ ਲਓ ਉੱਥੇ ਜਾ ਕੇ, ਸ਼ੀਸ਼ੇ ਸ਼ੂਸ਼ੇ ਜੋ ਬੋਨਟ ਵਗੈਰਾ ਸਾਰੀ ਗੱਡੀ ਬਿਲਕੁਲ ਖਤਮ ਕਰ ਦਿੱਤੀ ਇਸ ਨਾਲ ਗੱਡੀ ਦਾ।
ਚੋਣ ਕਮਿਸ਼ਨ ਤੋਂ ਕੀ ਮੰਗ ਕਰਦੇ ਹੋ?
ਵੇਖੋ ਜੀ, ਇਹੋ ਜਿਹੇ ਜਿਹੜੇ ਸਖਤ ਬੰਦੇ ਆ, ਇਹ ਜਿਹੜੀ ਆਮ ਆਦਮੀ ਪਾਰਟੀ ਇਹੋ ਜਿਹੇ ਬੰਦੇ ਨੂੰ ਜੁਆਇਨ ਕਰਾ ਰਹੀ ਆ। ਇੱਥੇ ਮੇਰਾ ਫੋਨ ਹੈ ਜੀ, ਮੈਂ ਤੁਹਾਨੂੰ ਫੋਨਾਂ ਦੀ ਫੋਟੋ ਸਰੋਪੇ ਪਾਏ ਥੋੜ੍ਹੇ ਦਿਨ ਹੋਏ ਆ। ਆਮ ਆਦਮੀ ਪਾਰਟੀ ਨੇ ਸਰੋਪੇ ਪਾ ਕੇ ਇਹੋ ਜਿਹੇ ਇਹ- ਇਹ- ਇਹੋ ਜਿਹੇ ਜ- ਜਿਹੜਾ ਜਗਦੀਸ਼ ਸਿੰਘ ਆ, ਉਹ ਆਮ ਆਦਮੀ ਪਾਰਟੀ ਦਾ ਵਰਕਰ ਆ ਜੀ। ਉਹ ਪਿੰਡ ਦੇ ਵਿੱਚ ਮੇਰੇ ਨਾਲ ਖਾਰ ਖਾਈ ਜਾਂਦਾ ਇਸੇ ਗੱਲੋਂ ਹੀ ਉਹ ਬੰਦਾ ਕਰਾ ਰਿਹਾ। ਇਹ ਇਹ ਜਿਹੜੇ ਬੰਦੇ ਆ, ਇਹਨਾਂ ਨੂੰ ਸਰੋਪੇ ਪਾ ਕੇ ਥੋੜ੍ਹੇ ਦਿਨ ਪਹਿਲਾਂ ਨਰੇਸ਼ ਕਟਾਰੀਆ ਸ਼ਾਮਲ ਕਰਕੇ ਗਿਆ ਜੀ ਇਹਨਾਂ ਤੋਂ। ਇਹ ਆਮ ਆਦਮੀ ਪਾਰਟੀ ਦੇ ਨਾਲ ਸੰਬੰਧ ਰੱਖਦੇ ਆ।